ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਵੀਰ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ ਤੇ ਤਿੰਨੇ ਮੱਝਾਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਆ?
ਵਧੀਆ ਵਧੀਆ, ਚੱਲੀ ਜਾਂਦਾ ਕੰਮ ਕਰੋ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਪਹਿਲੀ ਵੀਡੀਓ ਆਪਾਂ ਪਾਈ ਵੇਖੀ ਆਪਾਂ।
ਮੈਂ ਨਾ ਵੀ ਐ ਮੈਂ ਨਾ ਵੇਚਦਾ ਟਿਕਟਾਂ ਜਿਹਦੇ ਮਾਲ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਐਡਰੈਸ ਆਪਣਾ ਪਿੰਡ ਸੋਹਰ ਸਿੰਘ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਐਡਰੈਸ ਬੋਲ ਦਈਏ ਆਪਣਾ। ਹਾਂਜੀ, ਠੀਕ ਹੈ ਜੀ।
ਨਾਮ ਸਕੱਤਰ ਸਿੰਘ ਆ।
ਹਾਂਜੀ
ਹਾਂਜੀ, ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ।
ਤਿੰਨ ਮੱਝਾਂ 'ਚ?
ਹਾਂਜੀ, ਤਿੰਨ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਤਿੰਨੇ ਮਤਲਬ ਜਾਣੀ ਕਿ ਸੱਜਰੀ ਹੈ?
ਤਿੰਨੇ ਜੀ। ਇਹ ਹੋ ਗਿਆ ਵੀ ਕੋਈ 20 ਦਿਨ ਲਾ ਲੇ, ਮਹੀਨਾ ਲਾ ਲੇ ਇਹਦਾ।
ਮਹੀਨੇ ਦੇ ਸੱਜਰੀ ਹੁੰਦੀ ਆ ਜ਼ਿਆਦਾ।
ਹਾਂਜੀ, ਇਹ ਬੱਚਾ ਇਹਦਾ ਮਰ ਗਿਆ ਹੈ ਤੇ ਬਾਕੀ ਐ ਥਾਪੀ ਤੇ ਮਿਲਦੀ ਆ ਧਾਰ ਤੇ ਹੀ।
ਹਾਂ ਠੀਕ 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 ਹੈ ਜੀ।
ਹਾਂਜੀ।
ਸੂਆ ਕਿੰਨਾ ਸੂਈ?
ਸੂਆ ਤਾਂ ਇਹਦਾ ਵੀਰ ਜੀ ਦੂਜਾ ਹੀ ਆ ਤੇ ਸਰੀਰ ਉਹਦਾ ਐ ਲੱਗਦੀ ਜਿਵੇਂ ਤੀਜਾ ਚੌਥਾ ਸੂਆ ਹੈ।
ਅੱਛਾ ਜੀ।
ਇਹ ਮੱਝ ਦੀ ਸਾਂਭ ਹੀ ਨਹੀਂ ਕਿਸੇ ਨੇ ਕੀਤੀ।
ਜਾਣੀ ਕਿ ਸਾਂਭ ਘੱਟ ਰਹੀ ਹੈ ਨਾ।
ਹਾਂਜੀ, ਮੱਝ ਤੇ ਬੜੀ ਕਰਤੂਤ ਵਾਲੀ ਆਪਦੇ ਬੰਦਿਆਂ ਤੋਂ ਆਈ ਆ।
ਠੀਕ ਹੈ ਜੀ।
ਹਾਂਜੀ, ਤੇ ਉਹ ਫਿਰ ਸੂਈ ਨੂੰ ਸਰ 20 ਮਹੀਨਾ ਹੀ ਲਾਓ ਤੁਸੀਂ, ਕੋਈ ਵੀਰ ਡੇਢ ਮਹੀਨਾ ਮੰਨ ਕੇ ਲੈ ਲੇ, ਕੋਈ ਦੋ ਮੰਨ ਕੇ ਲੈ ਲੇ, ਹੈਗੀ ਗਲਤ ਨਹੀਂ।
ਸੂਈ ਨੂੰ ਮਹੀਨਾ ਹੋ ਗਿਆ ਨਾ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਤਿਆਰ ਆ?
ਦੁੱਧ ਜਿਹੜਾ ਹੁਣ ਪੱਕਾ ਹੋਊਗਾ 9 ਲੀਟਰ ਹੋਊਗਾ ਇਹਦੇ ਥੱਲੇ ਤਿਆਰ, ਪੱਕਾ ਜੀ।
ਪੱਕਾ ਤਿਆਰ ਹੈ ਜੀ? ਠੀਕ ਹੈ ਜੀ। ਕੋਈ ਵੀਰ ਆਪਣੀ ਤਸੱਲੀ ਕਰ ਲੇ।
ਹਾਂਜੀ, ਫਿਰ ਚੋਣ ਚਾਣ ਏਡਾ ਵਧੀਆ ਜਿਵੇਂ ਨਾ ਮੱਛੀ ਮੋਟਰ ਚਲਾਈ ਦੀ ਆ।
ਠੀਕ ਹੈ। ਠੀਕ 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 ਠੀਕ।
ਹਾਂਜੀ ਹਾਂ,
ਕੱਢੀਏ ਬਾਹਰ। ਦੋਸਤੋ ਸੂਆ ਕੋਈ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ, ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਸੂਈ ਨੂੰ ਕੋਈ ਤਕਰੀਬਨ ਮਹੀਨੇ ਦਾ ਟਾਈਮ ਹੋ ਗਿਆ।
ਆ ਵੇਖੋ ਜਿੱਡਾ ਸਿੰਘ ਤੇ ਮੂੰਹ, ਆ ਮੂੰਹ ਵਿਖਾਓ ਇਹਦਾ, ਹੈਗੀ ਝੋਟੀ ਆ ਜੇ ਦੂਜਾ ਸੂਆ।
ਠੀਕ ਹੈ ਜੀ। ਸਾਂਭ ਤੋਂ ਦੋਸਤੋ ਰਹਿ ਗਈ ਆ, ਸਾਂਭੀ ਕਿਸੇ ਵੀਰ ਨੇ ਘੱਟ ਆ, ਜਿਹਨੇ ਵੀ ਚਲੋ ਸਾਂਭੀ ਆ, ਪੱਠਿਆਂ ਪੁੱਠਿਆਂ ਤੋਂ ਥੋੜੀ ਜਿਹੀ ਰਹਿ ਗਈ ਹੈ। ਬਾਕੀ ਦੋਸਤੋ ਕੱਦ ਕਾਠ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਵੇਖ ਸਕਦੇ ਹੋ ਤੁਸੀਂ।
ਬਾਕੀ ਚੱਡਾ ਵੇਖੋ ਇਹਦਾ,
ਥਣ ਦੋਸਤੋ ਬਹੁਤ ਵਧੀਆ ਲੱਗਾ ਜੀ।
ਚੱਡ ਵੇਖੋ ਇਹਦਾ ਤੁਸੀਂ,
ਚਾਰੇ ਥਣ ਗੈਪ 'ਚ ਦੋਸਤੋ, ਕੋਈ ਫੋਟ ਛਾਂਗਣੀ ਨਾਲ। ਲੈ ਜਾ ਵੀਰ,
ਲਾਗੋ ਬਣਾ ਦਿਓ ਚੱਡਾ ਇਹਨਾਂ
ਕੋਈ ਨਹੀਂ, ਕੋਈ ਨਹੀਂ, ਵਿਖਾ ਦਿੰਦੇ ਆਪਾਂ ਲਾਗੋ, ਤੁਸੀਂ ਲੈ ਆਓ, ਕੋਈ
ਨਾ ਫੁੱਟ ਫੁੱਟ।
ਤਸੱਲੀ ਕਰਾਂਗੇ ਪੂਰੀ ਵੀਰੇ, ਇਹ ਕਿਹੜੀ ਗੱਲ ਹੈ। ਲਓ ਜੀ ਦੋਸਤੋ, ਉਹਦੀ ਅਡਰ ਕੁਆਲਿਟੀ ਆ ਕਰੋ ਚੈੱਕ ਜੀ।
ਬਹੁਤ ਵਧੀਆ ਦੋਸਤੋ ਥਣਾਂ ਦੀ ਕੁਆਲਿਟੀ ਆ, ਕਰੋ ਚੈੱਕ ਜੀ। ਦੋਸਤੋ, ਵੀਡੀਓ ਬਣਾਉਣ ਦਾ ਟਾਈਮ ਕੋਈ ਸ਼ਾਮਾਂ ਦਾ 4 ਵਜੇ ਦਾ ਹੋਊਗਾ, ਅਜੇ 2 ਘੰਟੇ ਚਵਾਈ ਦੇ ਵਿੱਚ ਪਏ ਆ। ਚਵਾਈ ਵੀਰ ਕੋਈ ਭੂਰ ਛੱਟਾ ਥਣਾਂ ਦੀ ਕੋਈ ਵੱਧ ਘੱਟ?
ਮੈਂ ਨਾ ਵੀਰ ਜੀ ਐ ਕਦੇ ਚੋਣ ਲੱਗਾ ਇਹਨੂੰ ਵੀ ਐਡਾ ਮੋਟਾ ਭਾਵੇਂ ਨਿਆਣਾ ਚੋਲੇ, ਐਡੀ ਪੋਲੀ ਚੋਣ।
ਠੀਕ ਹੈ ਜੀ, ਠੀਕ ਹੈ। ਮਿਲਦੀ ਪਹਾੜੇ ਤੇ।
ਮੈਂ ਨਾ ਇਤਨਾ ਹੀ ਥਾਪੀ ਮਾਰ ਕੇ ਹੁਣੇ ਵਿਖਾ ਦਿੰਦੇ ਤੁਹਾਨੂੰ ਸਾਰਾ ਕੁਝ।
ਲਓ ਜੀ,
ਐ ਹੀ ਥਾਪੀ ਮਾਰ ਕੇ ਬਹਿ ਜਾਓ ਕਰਮ ਵਾਲੀ ਦੇ ਥੱਲੇ।
ਠੀਕ ਹੈ ਜੀ।
ਆ ਵੇਖੋ, ਧਾਰ ਤੇ ਹੀ ਹੋ ਐ ਹੀ।
ਲਓ ਜੀ ਦੋਸਤੋ, ਠੀਕ ਹੈ ਜੀ, ਠੀਕ ਹੈ ਜੀ।
ਆ ਵੇਖੋ,
ਸਭ ਤੋਂ ਵਧੀਆ ਗੱਲ ਦੱਸੋ, ਨਾ ਟੀਕਾ ਨਾ ਪਹਾੜਾ।
ਹਾਂਜੀ, ਐ ਹੀ ਬਹਿ ਜਾ ਭਾਵੇਂ, ਐਡੀ ਮੱਝ ਮੈਂ ਕਰਮ ਵਾਲੀ ਵੇਖੀ ਨਹੀਂ ਕਿਤੇ ਤੇ।
ਠੀਕ ਹੈ ਜੀ।
ਹਾਂਜੀ,
ਮੁੱਲ ਬਾਈ ਜੀ ਕੀ ਕਰਨਾ?
ਮੁੱਲ ਵੀਰ ਜੀ 65 ਦੀ ਦੇ ਦਈਏ,
65 ਤੋਂ ਮਾਨਤਾਨ ਕਰੀਏ, 65 ਜ਼ਿਆਦਾ।
63 ਦੀ ਦੇ ਦਾਂਗੇ ਐਂਡ।
ਪੂਰੇ 60 ਦੀ ਕਰਦੇ, ਪੂਰੇ 60 ਦੀ।
ਮੱਝ ਬਹੁਤ ਜ਼ਿਆਦਾ ਚੰਗੀ ਜੋ, ਚਲੋ ਪੂਰੇ 60 ਦੀ ਦੇ ਦਾਂਗੇ।
ਠੀਕ ਹੈ,
ਹਾਂਜੀ, ਪੂਰੇ 60 ਦੀ ਦਵਾਂਗੇ, ਇਹਦੇ ਚੋਂ ਨਾ ਕੋਈ ਵੀਰ ਮੇਰਾ ਭਰਾ ਕੋਈ ਘਟਾਵੇ।
ਠੀਕ ਹੈ ਜੀ। ਘਟਾ ਪਹਿਲੋਂ ਬੜੇ ਘੱਤੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੁਣ ਤੁਹਾਡੇ ਕਹਿਣ ਤੇ ਤੁਹਾਨੂੰ ਪਤਾ ਵੀ ਘਟਾ ਦੇ ਆਪਾਂ।
ਠੀਕ ਹੈ, ਠੀਕ ਹੈ ਜੀ।
ਤੇ ਜਿਹੜਾ ਵੀਰ ਮੇਰਾ ਮੱਝ ਖੜੂਗਾ 14-15 ਲੀਟਰ ਨਾ ਦੁੱਧ ਚਵਾਵੇ ਮੱਝ ਤੇ ਮੈਨੂੰ ਫੋਨ ਤੇ ਕਹਿ ਦੇ ਵੀਰ।
ਹਾਂਜੀ, ਠੀਕ ਹੈ ਜੀ। ਉਹ ਤੇ ਬਾਕੀ ਸੇਵਾ ਤੇ ਹੈ ਨਾ, ਕੋਈ ਸੇਵਾ ਚੰਗੀ ਕਰੋ ਦੁੱਧ ਚਵਾ ਵੀ ਦਊਗੀ।
ਹਾਂ, ਵੀ ਤੇਰੀ ਸੇਵਾ ਤੇ। ਹਾਂਜੀ ਹਾਂਜੀ, ਚਾਹੂਗੀ ਜੀ।
ਜੇ ਕੋਈ ਵੀਰ ਮੇਰੇ ਪੱਠਿਆਂ ਦਾ ਰੱਖੀ ਫਿਰ।
ਮੱਝ ਦੀ ਆਰਡਰ ਕੁਆਲਿਟੀ ਵੇਖੋ, ਅਜੇ ਟਾਈਮ ਵੇਖੋ ਕਿੰਨਾ ਆਇਆ, ਐਣੀ ਐਣੀ ਮੱਝ ਪਛਾਂ ਆ ਜਾਂਦੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 65,000 ਰੁਪਇਆ ਡਿਮਾਂਡ ਰੱਖੀ ਗਈ ਹੈ। ਮੌਕੇ ਤੇ 60,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹਦਾ ਛੋਟ ਛੱਪਾ ਜ਼ਰੂਰ ਹੋਊਗਾ। 8-9 ਕਿਲੋ ਦੁੱਧ ਦੋਸਤੋ ਹੁਣ ਤਿਆਰ ਹੈ, ਸਿਰਫ ਸਾਂਭ ਤੋਂ ਰਹੀ ਹੈ ਥੋੜੀ ਜਿਹੀ। ਬਾਕੀ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਇਹ 10 ਤੋਂ ਪਲੱਸ ਚਵਾ ਸਕਦੀ ਹੈ। ਉਹ ਤੁਸੀਂ ਦੋਸਤੋ ਕਿਸ ਤਰ੍ਹਾਂ ਚੋਣਾ ਦੁੱਧ, ਉਹ ਤੁਹਾਡੇ ਤੇ ਡਿਪੈਂਡ ਕਰਦੀ ਗੱਲ। 2 ਨੰਬਰ ਦੀ ਦੱਸੀਏ ਵੀਰ ਤੇ।
ਇਹਦੇ ਥੱਲੇ ਵੀਰ ਜੀ ਜਿਹੜਾ ਪੱਕਾ ਦੁੱਧ 10 ਲੀਟਰ ਹੋਊਗਾ।
ਅੱਛਾ ਜੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਇਹਨੂੰ ਸੂਈ ਨਾ ਹੋਵੇ ਵੀਰ ਜੀ, ਕੱਟਾ ਇਹਦੇ ਮਗਰ।
ਆ ਬੱਚਾ ਤਾਂ ਮਗਰ ਬੱਚਾ ਦੋਸਤੋ ਆ ਜਿਹਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ, ਕੋਈ ਮਹੀਨੇ ਦਾ ਟਾਈਮ ਲਗਭਗ ਹੋਊਗਾ।
ਹਾਂਜੀ, ਇਹ ਵੀਰ ਜੀ ਪਹਿਲੇ ਦਿਨ ਤੋਂ ਹੀ ਬੱਚਾ ਪਹਾੜਾ ਲੈਂਦੀ ਰਹੀ ਆ।
ਬੱਚੇ ਤੇ ਨਹੀਂ ਮਿਲੀ।
ਹਾਂਜੀ, ਪਹਿਲੇ ਦਿਨ ਤੋਂ ਹੀ।
ਠੀਕ ਹੈ ਜੀ।
ਹਾਂਜੀ, ਹੁਣ ਇਹ ਪਹਾੜੇ ਤੇ ਮਿਲਦੀ ਆ। ਹੁਣ ਮੁੜ ਕੇ ਉਹਨਾਂ ਘਰ ਵਾਲਿਆ ਬੱਚਾ ਪਾਇਆ ਨਹੀਂ ਇਹਦੇ ਥੱਲੇ, ਆਂਦੇ 10-15 ਦਿਨ ਹੀ ਛੱਡਿਆ ਏ, ਮੁੜ ਕੇ ਨਹੀਂ ਅਸੀਂ ਪਾਇਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਸੂਆ ਕਿੰਨਾ ਸੂਈ?
ਸੂਆ ਇਹਦਾ ਵੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਠੀਕ ਹੈ ਜੀ।
ਹਾਂਜੀ,
ਕੱਢੀਏ ਬਾਹਰ ਵੀਰੇ ਨੂੰ। ਦੁੱਧ ਕਿੰਨਾ ਤਿਆਰ ਹੋਣਾ?
ਦੁੱਧ ਵੀਰ ਜੀ ਜਿਹੜਾ ਪੱਕਾ ਠੰਡਾ ਕਰਕੇ ਨਾ 9 ਲੀਟਰ ਹੀ ਲਾਓ ਤੁਸੀਂ।
ਹਾਂਜੀ, ਇਹਦੇ ਥੱਲੇ ਵੀ 9 ਲੀਟਰ ਹੀ।
ਹਾਂਜੀ, ਆਪਾਂ ਚਲੋ ਕਿਲੋ ਘੱਟ ਹੀ ਦੱਸਦੇ ਆ ਪਹਿਲਾਂ ਹੀ।
ਠੀਕ ਹੈ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਆ, ਕਰੋ ਚੈੱਕ ਜੀ।
ਹਾਂਜੀ
ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਵੀਡੀਓ ਤੁਹਾਨੂੰ ਵਿਖਾ ਦਿੰਦਾ ਸਾਰੀ। ਬੱਚਾ ਦੋਸਤੋ ਇਹਨੇ ਕੱਟਾ ਦਿੱਤਾ ਵਾ, ਪਰ ਮਿਲਦੀ ਪਹਾੜੇ ਤੇ ਆ। ਕੱਟਾ ਥੱਲੇ ਮਤਲਬ ਇਹਨੇ ਪਹਿਲੇ ਦਿਨ ਤੋਂ ਨਹੀਂ ਪਾਇਆ। ਥਣਾਂ ਥੁਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਪਿੱਠ ਪੁੱਠ ਦੀ ਚੌੜਾਈ, ਹਰ ਇੱਕ ਚੀਜ਼ ਮੱਝ ਦੀ ਚੈੱਕ ਕਰ ਲਓ। ਲਿਓ ਜੀ, ਫੋਨ ਵੀ ਜੀ ਸਾਇਲੈਂਟ ਕਰ ਲਿਓ। ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ ਜੀ।
ਬਾਕੀ ਸਿੰਗ ਸੁੰਗ ਵੀ ਬਹੁਤ ਸੋਹਣਾ ਮੱਝ ਦਾ।
ਹਾਂਜੀ ਹਾਂਜੀ। ਦੁੱਧ ਦੋਸਤੋ 9 ਲੀਟਰ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ, ਕੋਈ ਵੀਰ ਆਵੇ।
ਬਾਕੀ ਇਹ ਨਹੀਂ ਆ ਵੀ ਕੋਈ ਵੀਰ ਆਖੇ ਕਰੇ ਉਤਰਾ ਹੀ ਆ, ਇਕੱਠਾ ਇਹਦਾ ਹੀ ਆ, ਆ ਕੱਟੇ ਦਾ ਕਰਦੀ ਵੀ ਪੂਰਾ ਹੈ।
ਠੀਕ ਹੈ ਜੀ।
ਹਾਂਜੀ।
ਮਤਲਬ ਉਹ ਕਈ ਨਾ ਬੱਚਾ ਪੈਸੇ ਪਾ ਕੇ ਵੇਚਦਾ ਹੈ।
ਹਾਂਜੀ, ਨਹੀਂ ਪਹਿਲੇ ਦਿਨ ਤੋਂ ਨਹੀਂ ਇਹਨਾਂ ਲਿਆ।
ਠੀਕ ਹੈ ਜੀ।
ਹਾਂਜੀ।
ਪਸ਼ੂ ਦੋਸਤੋ ਤਿੰਨੇ ਸੂਏ ਸਵਾਏ ਆ ਮੇਰੇ ਵੀਰ, ਪਸ਼ੂ ਸੂਏ ਸਵਾਏ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਜ਼ਰੂਰ ਕਰਿਆ ਕਰੋ। 9 ਲੀਟਰ ਦੁੱਧ ਵੀਰ ਪੂਰਾ ਤਿਆਰ ਹੋਣ।
ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਆਪਾਂ ਟੀਕਾ ਟੂਕਾ ਲਾਇਆ ਕਿ ਭਾੜੇ ਦੇ ਚੋਈ?
ਵੀਰ ਜੀ ਉੱਥੇ ਤੇ ਚਲੋ ਆਪਾਂ ਪਹਾੜੇ ਤੇ ਚੋਈ ਸੀ, ਤੇ ਉੱਥੇ ਆਣ ਕੇ ਮਾੜਾ ਜਿਹਾ ਲਾਇਆ ਟੀਕਾ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਉਹ ਤੇ ਮੈਨੂੰ ਆਂਦੇ ਸੀ ਵੀ ਉਤਰਾ ਹੀ ਭਾਵੇਂ ਬਹਿ ਜੀ ਥਾਪੀ ਮਾਰ ਕੇ, ਤੁਹਾਨੂੰ ਪਤਾ ਉਪਰੇ ਥਾਂ ਡੰਗਰ ਆਖੀ ਦਾ ਕਿ ਲੱਤ ਲੂਤ ਨਾ ਮਾਰ ਦਿਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਇੱਕ ਬਹਿਣ ਬੂਣ ਤੋਂ ਬੜੀ ਮੁੜ ਕੇ ਆਖੀ ਦਾ 10-15 ਮਿੰਟ ਐਵੇਂ ਬੈਠੇ ਰਵਾਂਗੇ।
ਇਹਦਾ ਮੁੱਲ ਕੀ ਕਰਨਾ? ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਇਹਦਾ?
ਤੇ ਵੀਰ ਜੀ ਇਹਦਾ ਮੁੱਲ ਕੋਈ 70 ਨਹੀਂ, ਕੋਈ 75 ਨਹੀਂ, ਹਾਂ ਨਾ ਤਿੰਨ ਘੱਟ 70 ਦੀ ਦੇਵਾਂਗੇ।
ਹਾਂਜੀ। ਯਾਨੀ ਕਿ 67,000 ਦੀ, 65 ਦੀ ਨਹੀਂ ਦੀ।
67 ਦੀ। ਹਾਂਜੀ। ਚਲ 65 ਦੀ ਦੇ ਦਾਂਗੇ।
ਲਓ ਜੀ ਦੋਸਤੋ 65,000 ਰੁਪਇਆ ਦਾ।
ਹਾਂ ਨਾ 65 ਦੀ ਦੇਵਾਂਗੇ, ਇਹ 'ਚੋਂ ਕੋਈ ਛੋੜ ਛੱਪਾ ਹੀ ਹੋਊਗਾ।
ਠੀਕ ਹੈ ਜੀ।
ਹਾਂਜੀ। ਬਾਕੀ ਮੱਝ ਬਹੁਤ ਜ਼ਿਆਦਾ ਚੰਗੀ, ਥਣ ਲੇਵੇ ਦੀ ਬਹੁਤ ਸਾਫ਼ ਆ।
ਉਹ ਤਾਂ ਮੈਂ ਦਿਖਾ ਕੇ ਫਿਰ।
ਹਾਂਜੀ ਵੇਖੋ।
ਠੀਕ ਹੈ ਜੀ। 65,000 ਰੁਪਇਆ ਦੋਸਤੋ ਮੁੱਲ ਤਾਂ ਰੱਖਿਆ ਗਿਆ, ਜਿਹਦੇ ਵਿੱਚ ਕੋਈ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਮਾਨਤਨ ਮੌਕੇ ਤੇ ਥੋੜਾ ਬੜਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀਰ 3 ਨੰਬਰ ਦੀ ਦੱਸੀਏ ਡਿਟੇਲ।
ਇਹ ਵੀਰ ਜੀ ਝੋਟੀ ਆ, ਇਹ ਪਹਿਲਾਂ ਝੋਟੀ ਜੋ, ਮੂੰਹ ਅਜੇ ਦੋਂਦੀ, ਇਹਨੂੰ ਮਹੀਨਾ ਹੀ ਲਾ ਲਓ।
ਕਿੰਨਵਾਂ ਸੂਆ ਸੂਈ? ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਦੋਂਦੀ ਹੈ ਜੀ ਮੂੰਹ ਚੋਂ।
ਹਾਂਜੀ ਦੋਂਦੀ ਆ ਜੀ।
ਠੀਕ ਹੈ ਜੀ।
ਦੁੱਧ ਇਹਦੇ ਥੱਲੇ ਜਿਹੜਾ ਹੁਣ ਆ ਜਿਹੜਾ 8 ਲੀਟਰ ਪੱਕਾ ਤਿਆਰ ਆ।
ਠੀਕ ਹੈ ਜੀ।
ਹਾਂਜੀ।
ਮਿਲਦੀ ਕਿੱਦਾਂ ਹੈ?
ਇਸ ਤਰ੍ਹਾਂ ਹੀ ਇਹ ਵੀ ਜਿਸ ਤਰ੍ਹਾਂ ਉਹ ਥਾਪੀ ਤੇ ਹੀ ਭਾੜਾ ਪਾ ਕੇ ਇਸ ਤਰ੍ਹਾਂ ਹੀ ਇਹਦੇ ਥੱਲੇ ਬਹਿ ਜਾਣਾ।
ਥਾਪੀ ਦੇ ਹੀ? ਅੱਛਾ ਜੀ। ਠੀਕ ਹੈ ਜੀ।
ਇਹਦੀ ਤੇ ਪੁੱਛੀ ਹੈਗੀ ਤੇ ਉਹ ਮੁੰਡੇ ਨੇ ਲਿਆਂਦੀ ਨਹੀਂ ਗੱਡੀ ਵਾਲੇ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ।
ਬਾਕੀ ਦੇ ਇਹਦੇ ਥੱਲੇ ਵੀ ਇਸ ਤਰ੍ਹਾਂ ਹੀ ਮੈਂ ਕਰਮ ਵਾਲੀ ਦੇ ਬਹਿ ਜਾ ਚੌਕਰ ਪਾ ਕੇ।
ਚਲੋ ਭਾੜਾ ਭੂੜਾ ਪਾਉਣਾ ਪੈਂਦਾ ਹੈ ਨਾ।
ਹਾਂਜੀ ਹਾਂਜੀ। ਭਾੜਾ ਪਾ ਕੇ ਭਾਵੇਂ ਤੇ ਐ ਲੱਤ ਨਹੀਂ ਲਾਉਣੀ ਇਹਨੇ।
8 ਲੀਟਰ ਦੁੱਧ ਪੱਕਾ ਤਿਆਰ ਹੋਣਾ।
ਹਾਂਜੀ ਐ ਪੂਰਾ ਠੰਡਾ ਕਰਕੇ 8 ਲੀਟਰ ਦੇ ਥੱਲੇ ਤਿਆਰ ਹੈ।
ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਇਹਨੂੰ ਤੇ ਉਹ ਘਰ ਵਾਲਿਆਂ ਨੇ ਕਿਹਾ ਸੀ ਵੀ ਮਹੀਨਾ, ਤੇ ਮੈਂ 1.5-2 ਮਹੀਨਿਆਂ ਦੀ ਸਮਝ ਕੇ ਲਈ, ਸਿੱਧੀ ਗੱਲ ਆ।
ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ 1.5 ਤੋਂ 2 ਮਹੀਨੇ ਦਾ ਟਾਈਮ ਆ, ਵੀਰ ਦੇ ਕਹਿਣ ਮੁਤਾਬਕ ਇਹਨੂੰ ਸੂਈ ਹੋ ਗਿਆ। 8 ਕਿਲੋ ਦੁੱਧ ਪੱਕਾ ਤਿਆਰ ਜੇ ਮੌਕੇ ਦਾ ਹੁਣ। ਤੇ ਦੋਸਤੋ ਮੂੰਹ ਚੋਂ ਵੀ ਦੰਦਾਂ ਚੋਂ ਦੋ ਦੰਦ ਆ ਜੀ। ਝੋਟੀ ਦੀ ਦੋਸਤੋ ਕੁਆਲਿਟੀ ਕਰ ਲਓ ਚੈੱਕ। ਥੋੜੇ ਜਿਹੇ ਪੂਛ ਤੇ ਵਾਲ ਵਾਈਟ ਆ, ਬਾਕੀ ਦੋਸਤੋ ਪੂਰੀ ਜੈਡ ਬਲੈਕ ਹੈ ਜੀ। ਸੋਹਣੀ ਆ ਦੋਸਤੋ, ਪਹਿਲਾ ਸੂਆ ਸੂਈ ਆ।
ਆ ਬੰਦ ਕਰ ਲਓ, ਆਵਾਜ਼ ਆਉਂਦੀ,
ਕੋਈ ਨਹੀਂ ਕੋਈ ਨਹੀਂ, ਲਿਓ ਜੀ ਮੋੜੋ।
ਆਵਾਜ਼ ਆ, ਆਵਾਜ਼ ਬੰਦ। ਇਹ ਵੀ ਬਹੁਤ ਜ਼ਿਆਦੀ ਸਾਫ ਸੂਫ ਆ ਝੋਟੀ ਜੀ।
ਠੀਕ ਹੈ ਜੀ।
ਹਾਂਜੀ ਥੱਲੇ ਦੀ ਬਹੁਤ ਸਾਫ ਆ। ਚਵਾਈ ਇਹਨੂੰ ਵੀ ਬਹੁਤ ਜ਼ਿਆਦੀ ਲੱਗੀ ਜੀ।
ਦੋਸਤੋ ਪੇਠ ਪੁੜੇ ਦੀ ਚੜਾਈ, ਥਣਾ ਥੁਣਾ ਦੀ ਕੁਆਲਿਟੀ ਮੇਰੇ ਵੀਰ ਕਰ ਲਓ ਚੈੱਕ ਇੱਕ ਵਾਰੀ।
ਚਵਾਈ ਇਹਨੂੰ ਵੀ ਇੱਕ ਨੰਬਰ ਹੀ ਲੱਗੀ, ਇੱਕ ਤੋਂ ਇੱਕ ਹੀ ਲੱਗੀ ਆ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਹਾਂਜੀ।
ਬੰਦ ਹੋਵੇ ਜੀ।
ਇਹ ਵੀ ਥੋੜੀ ਜਿਹੀ ਜਫਰਾਬਾਦੀ ਨਾਲੋਂ ਵੀ।
ਨਹੀਂ, ਇਹ ਇੱਕ ਸਿੰਗ ਕੁੰਡਾ ਤੇ ਆ ਇੱਕ ਲੈ ਗਈ ਆ ਥੋੜਾ ਜਿਹਾ ਸਿਬਰਾ ਪਠਾਨ।
ਥੋੜਾ ਜਿਹਾ ਲੈ ਗਈ ਹੈ ਨਾ ਛੱਪੜ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ, ਕੀ ਮੁੱਲ ਕਰਨਾ ਇਹਦਾ?
ਅਜੇ ਇਹ ਵੀਰ ਜੀ ਹਾਂ ਨਾ ਜਿਹੜੀ ਦੇਣੀ ਆ ਤੇ ਦੋ ਘੱਟ 60 ਦੀ ਦੇਵਾਂਗੇ। ਹਾਂ ਨਾ ਹੀ ਝੋਟੀ 58,000 ਦੀ।
58, 58,000।
ਹਾਂਜੀ, ਕੋਈ 500 ਰੁਪਇਆ ਮਾਨ ਕਰ ਦਾਂਗੇ ਹੋਰ, 57.5 ਪੂਰੇ 57,000 ਦੀ ਦੇ ਦਾਂਗੇ ਫਿਰ।
ਕਿੰਨਾ ਕੁ ਮਾਨਤਾਨ ਹੋ ਸਕਦਾ? ਯਾਨੀ ਕਿ 57.5 ਤੇ ਪੰਜ ਸਾਢੇ ਨਹੀਂ ਪਾਉਣੀ, ਜ਼ਿਆਦਾ 57 ਪੂਰਾ ਕਰ। ਠੀਕ ਹੈ ਜੀ, ਠੀਕ ਠੀਕ ਠੀਕ।
ਹਾਂ ਨਾ, ਇਹਦੇ ਤੋਂ ਨਾ ਕੋਈ ਵੀਰ ਘਟਾਵੇ।
500 ਵਾਲਾ ਮੁੜ ਕੇ ਵਿੱਚ ਰਟਾ ਰਹਿ ਜਾਂਦਾ।
ਹਾਂਜੀ ਚਲੋ ਠੀਕ ਹੈ ਜੀ।
ਠੀਕ ਹੈ, ਠੀਕ।
ਉਹਦੇ ਚੋਂ ਛੋਟ ਕਰਾਂਗੇ 100 ਰੁਪਇਆ ਜ਼ਰੂਰ ਕਿਸੇ ਨੂੰ ਹੀ।
ਲਓ ਦੋਸਤੋ, 57,000 ਰੁਪਇਆ ਦੋਸਤੋ ਮੁੱਲ ਦਾ ਮੌਕੇ ਤੇ ਰੱਖਿਆ ਕਿ ਜਿਹਦੇ ਵਿੱਚੋਂ ਕੋਈ ਛੋਟ ਛੱਪਾ ਮਾਨਤਾਨ ਥੋੜਾ ਬੜਾ ਜ਼ਰੂਰ ਹੋਊਗਾ।
ਹਾਂਜੀ,
ਪਹਿਲਾ ਸੂਆ ਦੋਸਤੋ ਝੋਟੀ ਸੂਈ, 8 ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ। ਪਸ਼ੂ ਦੋਸਤੋ ਤਿੰਨ ਵਿਖਾਏ, ਤਿੰਨੇ ਸੂਏ ਸਵਾਏ ਆ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇਣਾ।
ਫੋਨ ਨੰਬਰ 88721179।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਇਹ ਆਪਾਂ ਝੋਟੀ ਦੇ ਭਾਵੇਂ 65 ਦੀ ਵੇਚ ਦਈਏ, ਆਪਾਂ ਨੂੰ ਪਤਾ 65 ਦੀ ਵਿਕਦੀ ਆ, ਪਰ ਇਹਨਾਂ ਵੀ ਆਪਣਾ ਬਿਲਕੁਲ ਜਾਇਜ਼ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਆਪਾਂ 2-2000 ਰੁਪਈਆ ਹੀ ਲੈਣਾ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।